ਕਹਿੰਦੇ ਜੀ ਚੁਪਹਿਰਾ ਸਾਹਿਬ ਕਰਨਾ ਅਰਦਾਸ ਛੇਤੀ ਕਿੱਦਾਂ ਪੂਰੀ ਹੋ ਜਾਂਦੀ ਆ? ਉਹ ਭਲਿਓ ਲੋਕੋ, ਜਦੋਂ ਤੁਸੀਂ ਉੱਥੇ ਜਾਂਦੇ ਹੋ, ਤੁਸੀਂ ਇਕੱਲੇ ਚੁਪਹਿਰਾ ਸਾਹਿਬ ਨਹੀਂ ਕਰਦੇ ਹੈਗੇ, ਇਕੱਲੇ ਅਰਦਾਸ ਨਹੀਂ ਕਰਦੇ। ਜੇ ਇੱਕ ਦਿਨ ਦੇ ਵਿੱਚ ਇੱਕ ਲੱਖ ਬੰਦਾ ਅਰਦਾਸ ਕਰਦਾ ਤਾਂ ਸੋਚੋ ਤੁਹਾਡੀ ਅਰਦਾਸ ਇੱਕ ਲੱਖ ਵਾਰ ਸੁਣੀ ਜਾਂਦੀ ਹੈ ਬਾਬਾ ਜੀ ਕੋਲੇ। ਜੇ ਤੁਸੀਂ ਜਪਜੀ ਸਾਹਿਬ ਦਾ ਪਾਠ ਪੰਜ ਪਾਠ ਕਰਦੇ ਹੋ ਨਾ, ਤਾਂ ਤੁਹਾਡੇ ਨਾਲ ਜਿਹੜੀ ਸੰਗਤ ਇੱਕ ਲੱਖ ਸੰਗਤ ਬੈਠੀ ਪਾਠ ਕਰਦੀ ਹੈ ਨਾ, ਤਾਂ ਤੁਹਾਡਾ ਪੰਜ ਲੱਖ ਪਾਠ ਬਣ ਜਾਂਦਾ ਜੀ। ਇਸ ਤਰ੍ਹਾਂ ਜੀ ਸੰਗਤ ਦਾ ਇੰਨਾ ਵੱਡਾ ਫਲ ਮਿਲਦਾ ਆਪਾਂ ਨੂੰ ਸੰਗਤ ਵਿੱਚ ਜਾ ਕੇ। ਜਦੋਂ ਆਪਾਂ ਚੁਪਹਿਰਾ ਸਾਹਿਬ ਕਰਦੇ ਹਾਂ ਤਾਂ ਉੱਥੇ ਇੱਕ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੋਇਆ ਤੁਹਾਡਾ ਇੱਕ ਲੱਖ ਵਾਰ ਮੰਨਿਆ ਜਾਂਦਾ, ਬਾਬਾ ਜੀ ਦੀ ਦਰਗਾਹ ਤੇ ਇੱਕ ਲੱਖ ਵਾਰ ਪਹੁੰਚ ਜਾਂਦਾ ਜਦੋਂ ਤੁਸੀਂ ਸੰਗਤ ਦੇ ਵਿੱਚ ਬੈਠ ਕੇ ਆਪਣਾ ਚੁਪਹਿਰਾ ਸਾਹਿਬ ਕਰਦੇ ਹੋ, ਬਾਣੀ ਪੜ੍ਹਦੇ ਹੋ। ਸੰਗਤ ਦਾ ਜੀ ਬਹੁਤ ਵੱਡੀ ਕਿਰਪਾ ਹੁੰਦੀ ਹੈ ਜਦੋਂ ਆਪਾਂ ਸੰਗਤ ਦੇ ਵਿੱਚ ਜਾਂਦੇ ਹਾਂ। ਇਸ ਕਰਕੇ ਜੀ ਗੁਰੂ ਮਹਾਰਾਜ ਜੀ ਤੇ ਵਿਸ਼ਵਾਸ ਰੱਖਿਆ ਕਰੋ, ਸੰਗਤ ਵਿੱਚ ਜਾਇਆ ਕਰੋ। ਸੰਗਤ ਵਿੱਚ ਜਾ ਕੇ ਜਦੋਂ ਤੁਸੀਂ ਨਾ ਬੈਠਦੇ ਹੋ, ਤੁਹਾਡੇ ਆਲੇ ਦੁਆਲੇ ਜਦੋਂ ਕੋਈ ਪਾਠ ਕਰਦੇ ਨੇ, ਤੁਸੀਂ ਵੀ ਕਰਦੇ ਹੋ, ਤਾਂ ਤਾਂ ਉਹ ਔਰਾ ਬਣ ਜਾਂਦਾ ਇੱਕ ਪਾਠ ਕਰਨ ਦਾ। ਉਹ ਔਰਾ ਜਦੋਂ ਗੁਰਬਾਣੀ ਦਾ ਔਰਾ ਬਣ ਜਾਂਦਾ ਨਾ, ਉਹ ਗੁਰੂ ਮਹਾਰਾਜ ਦੇ ਚਰਨਾਂ ਤੱਕ ਪਹੁੰਚ ਜਾਂਦਾ। ਇਸ ਲਈ ਜੀ ਸੰਗਤ ਦੀ ਬਹੁਤ ਵੱਡੀ ਮਹਿਮਾ, ਸੰਗਤ ਵਿੱਚ ਜਾਇਆ ਕਰੋ, ਅਰਦਾਸ ਬੇਨਤੀ ਕਰਿਆ ਕਰੋ। ਤੁਹਾਡੀ ਹਰ ਅਰਦਾਸ ਬਾਬਾ ਦੀਪ ਸਿੰਘ ਜੀ ਸੁਣਦੇ ਨੇ, ਤੁਹਾਡੇ ਹਰ ਇੱਕ ਆਵਾਜ਼ ਤੁਹਾਡੀ ਉਹਨਾਂ ਨੂੰ ਸੁਣ ਰਹੀ ਹੁੰਦੀ ਹੈ ਜੀ। ਸਤਿ ਸ੍ਰੀ ਅਕਾਲ। ਕਹਿੰਦੇ ਜੀ ਚੁਪਹਿਰਾ ਸਾਹਿਬ ਕਰਨਾ ਅਰਦਾਸ ਛੇਤੀ ਕਿੱਦਾਂ ਪੂਰੀ ਹੋ ਜਾਂਦੀ ਆ? ਉਹ ਭਲਿਓ ਲੋਕੋ, ਜਦੋਂ ਤੁਸੀਂ ਉੱਥੇ ਜਾਂਦੇ ਹੋ, ਤੁਸੀਂ ਇਕੱਲੇ ਚੁਪਹਿਰਾ ਸਾਹਿਬ ਨਹੀਂ ਕਰਦੇ ਹੈਗੇ, ਇਕੱਲੇ ਅਰਦਾਸ ਨਹੀਂ ਕਰਦੇ। ਜੇ ਇੱਕ ਦਿਨ ਦੇ ਵਿੱਚ ਇੱਕ ਲੱਖ ਬੰਦਾ ਅਰਦਾਸ ਕਰਦਾ ਤਾਂ ਸੋਚੋ ਤੁਹਾਡੀ ਅਰਦਾਸ ਇੱਕ ਲੱਖ ਵਾਰ ਸੁਣੀ ਜਾਂਦੀ ਹੈ ਬਾਬਾ ਜੀ ਕੋਲੇ। ਜੇ ਤੁਸੀਂ ਜਪਜੀ ਸਾਹਿਬ ਦਾ ਪਾਠ ਪੰਜ ਪਾਠ ਕਰਦੇ ਹੋ ਨਾ, ਤਾਂ ਤੁਹਾਡੇ ਨਾਲ ਜਿਹੜੀ ਸੰਗਤ ਇੱਕ ਲੱਖ ਸੰਗਤ ਬੈਠੀ ਪਾਠ ਕਰਦੀ ਹੈ ਨਾ, ਤਾਂ ਤੁਹਾਡਾ ਪੰਜ ਲੱਖ ਪਾਠ ਬਣ ਜਾਂਦਾ ਜੀ। ਇਸ ਤਰ੍ਹਾਂ ਜੀ ਸੰਗਤ ਦਾ ਇੰਨਾ ਵੱਡਾ ਫਲ ਮਿਲਦਾ ਆਪਾਂ ਨੂੰ ਸੰਗਤ ਵਿੱਚ ਜਾ ਕੇ। ਜਦੋਂ ਆਪਾਂ ਚੁਪਹਿਰਾ ਸਾਹਿਬ ਕਰਦੇ ਹਾਂ ਤਾਂ ਉੱਥੇ ਇੱਕ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੋਇਆ ਤੁਹਾਡਾ ਇੱਕ ਲੱਖ ਵਾਰ ਮੰਨਿਆ ਜਾਂਦਾ, ਬਾਬਾ ਜੀ ਦੀ ਦਰਗਾਹ ਤੇ ਇੱਕ ਲੱਖ ਵਾਰ ਪਹੁੰਚ ਜਾਂਦਾ ਜਦੋਂ ਤੁਸੀਂ ਸੰਗਤ ਦੇ ਵਿੱਚ ਬੈਠ ਕੇ ਆਪਣਾ ਚੁਪਹਿਰਾ ਸਾਹਿਬ ਕਰਦੇ ਹੋ, ਬਾਣੀ ਪੜ੍ਹਦੇ ਹੋ। ਸੰਗਤ ਦਾ ਜੀ ਬਹੁਤ ਵੱਡੀ ਕਿਰਪਾ ਹੁੰਦੀ ਹੈ ਜਦੋਂ ਆਪਾਂ ਸੰਗਤ ਦੇ ਵਿੱਚ ਜਾਂਦੇ ਹਾਂ। ਇਸ ਕਰਕੇ ਜੀ ਗੁਰੂ ਮਹਾਰਾਜ ਜੀ ਤੇ ਵਿਸ਼ਵਾਸ ਰੱਖਿਆ ਕਰੋ, ਸੰਗਤ ਵਿੱਚ ਜਾਇਆ ਕਰੋ। ਸੰਗਤ ਵਿੱਚ ਜਾ ਕੇ ਜਦੋਂ ਤੁਸੀਂ ਨਾ ਬੈਠਦੇ ਹੋ, ਤੁਹਾਡੇ ਆਲੇ ਦੁਆਲੇ ਜਦੋਂ ਕੋਈ ਪਾਠ ਕਰਦੇ ਨੇ, ਤੁਸੀਂ ਵੀ ਕਰਦੇ ਹੋ, ਤਾਂ ਤਾਂ ਉਹ ਔਰਾ ਬਣ ਜਾਂਦਾ ਇੱਕ ਪਾਠ ਕਰਨ ਦਾ।